ਦਾ ਇਹ ਸ਼ਬਦ ਵੀ ਭਗਤ ਨਾਮਦੇਵ ਜੀ ਨੇ ਪ੍ਰੀਤ ਦਾ ਹੀ ਜ਼ਿਕਰ ਕੀਤਾ ਹੈ। ਇਸ ਸ਼ਬਦ ਰੀਤ ਨੂੰ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਗਾਉਂਦੇ ਸਨ ਰਾਗ ਖਮਾਚ ਵਿੱਚ। ਬਹੁਤ ਪੁਰਾਤਨ ਸ਼ਬਦ ਰੀਤ ਹੈ ਇਹ ਕਿ ਕੰਮਕਾਜ ਕਰਦਿਆਂ ਵੀ ਸੁਰਤ ਪ੍ਰਭੂ ਵਿੱਚ ਜੁੜੀ ਰਹੇ ਚਰਨਾਂ ਵਿੱਚ, ਉਸ ਦਾ ਇਹ ਭਾਵ ਹੈ ਸ਼ਬਦ ਦਾ ਪਾਸਾ। ਬੇਦੀ ਵਾਲੇ ਜਿਵੇਂ ਕੋਈ ਚੀਜ਼ ਵਿੰਨੀ ਜਾਏ, ਜਿਵੇਂ ਸੁਨਿਹਾਰ ਉਹਦੀ ਸੁਰਤ ਸੁੰਨੇ ਵਿੱਚ ਸੋਨੇ ਵਿੱਚ ਹੈ, ਕੰਮਕਾਜ ਕਰਦਿਆਂ ਵੀ ਗੱਲਬਾਤ ਵੀ ਕਰ ਰਿਹਾ, ਪਰ ਸੁਰਤ ਉਹਦੀ ਸੋਨੇ ਵਿੱਚ ਲੱਗੀ ਹੋਈ ਹੈ। ਇਸੇ ਤਰ੍ਹਾਂ ਹੀ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਕਿਉਂਕਿ ਉਦਮ ਕਰੇਂਦਿਆਂ ਜੀਵ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਦ। ਆਨੀਲੇ ਕਾਗਦ ਕਾਟੀਲੇ ਗੁੱਡੀ, ਆਕਾਸ਼ ਮਧੇ ਭਰਮੀ ਹਲੇ। ਉਦਾਹਰਣ ਦਿੱਤੀ ਹੈ ਭਗਤ ਜੀ ਨੇ, ਭਗਤ ਨਾਮਦੇਵ ਜੀ ਨੇ, ਕਿ ਕਿਵੇਂ ਕਾਗਜ਼ ਲੈ ਕੇ ਆਇਆ ਹੈ ਬੱਚਾ, ਫਿਰ ਉਸ ਕਾਗਜ਼ ਨੂੰ ਕੱਟਿਆ ਹੈ, ਪਤੰਗ ਬਣਾਈ ਹੈ। ਆਨੀਲੇ ਕਾਗਜ਼ ਕਾਟੀਲੇ ਗੁੱਡੀ, ਆਕਾਸ਼ ਮਧੇ ਭਰਮੀ ਹਲੇ, ਫਿਰ ਉਸ ਨੂੰ ਉਡਾਇਆ ਹੈ ਆਕਾਸ਼ ਵਿੱਚ। ਭਗਤ ਜੀ ਆਖਦੇ ਨੇ ਪੰਚ ਜਨਾ ਸਿਓ ਬਾਤ ਬਤਵਾ, ਆਪਣੇ ਹਾਣੀਆਂ ਨਾਲ ਗੱਲਬਾਤ ਕਰ ਰਿਹਾ, ਪਰ ਉਹਦੀ ਸੁਰਤ ਡੋਰੀ ਵਿੱਚ ਹੈ, ਉਹਦੀ ਸੁਰਤ ਪਤੰਗ ਵਿੱਚ ਹੈ, ਪਤੰਗ ਇੱਧਰ ਉੱਧਰ ਨਾ ਹੋ ਜਾਏ। ਇਸੇ ਤਰ੍ਹਾਂ ਹੀ ਮਨ ਰਾਮ ਨਾਮਾ ਬੇਧੀ ਅਲੇ, ਮੈਂ ਉਸ ਤਰ੍ਹਾਂ ਆਪਣੇ ਮਨ ਵਿੱਚ ਰਾਮ ਨਾਮ ਨੂੰ ਵਿੰਨ ਲਿਆ ਹੈ। ਜੈਸੇ ਕਨਕ ਕਲਾ ਚਿਤ ਮਾਂਡੀ ਅਲੇ। ਆਨੀਲੇ ਕੁੰਭ, ਕੁੰਭ ਆਖਦੇ ਨੇ ਘੜੇ ਨੂੰ। ਜਿਵੇਂ ਪਿੰਡਾਂ ਵਿੱਚ ਕੁਆਰੀ ਕੁੜੀਆਂ ਕੰਨਿਆ ਬਾਹਰੋਂ ਖੂਹ ਤੇ ਪਾਣੀ ਭਰਨ ਜਾਂਦੀਆਂ ਸਨ। ਆਨੀਲੇ ਕੁੰਭ ਭਰਾਈਲੇ ਉਦਕ, ਰਾਜ ਕੁਆਰ ਪੁਰੰਦਰੀਏ, ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀ ਅਲੇ। ਸਹੇਲੀਆਂ ਨਾਲ ਗੱਲਾਂ ਬਾਤਾਂ ਕਰ ਰਹੀ ਹੈ, ਪਰ ਉਹਦੀ ਸੁਰਤ ਆਪਣੀ ਗਾਗਰ ਪਾਣੀ ਵਿੱਚ ਹੈ, ਜੋ ਸਿਰ ਤੇ ਰੱਖੀ ਹੋਈ ਹੈ ਗਾਗਰ, ਘੜਾ ਰੱਖਿਆ ਹੋਇਆ। ਮੰਦਰ ਏਕ ਦਵਾਰ ਦਸ ਜਾ ਕੇ ਗਊ ਚਰਾਵਨ ਛਾੜੀ ਅਲੇ। ਗਾਂ ਨੂੰ ਬਾਹਰ ਚਾਰਨ ਲਈ ਲਿਜਾਇਆ ਜਾਂਦਾ ਹੈ, ਪਰ ਆਪਣੇ ਬੱਚੇ ਨੂੰ ਉਹ ਪਿੱਛੇ ਛੱਡ ਕੇ ਜਾਂਦੀ ਹੈ। ਪਰ ਸਾ ਚੁਗਦਿਆਂ ਵੀ ਉਸਦੀ ਸੁਰਤ ਆਪਣੇ ਬੱਚੇ ਵਿੱਚ ਹੈ, ਨਾਲ ਚੁਗ ਰਹੀ ਹੈ, ਸੁਰਤ ਉਹਦੀ ਬੱਚੇ ਵਿੱਚ ਹੈ। ਜਦੋਂ ਵਾਪਸ ਆਉਂਦੀ ਹੈ, ਉਸੇ ਦਰ ਤੋਂ ਅੰਦਰ ਜਾਂਦੀ ਹੈ ਬੱਚੇ ਕੋਲ। ਬੇਸ਼ੱਕ ਘਰ ਦੇ ਦਸ ਦਰਵਾਜ਼ੇ ਹੋਣ, ਉਸੇ ਦਰ ਤੇ ਜਾਏਗੀ ਗਾਂ ਜਿੱਥੇ ਉਹਦਾ ਬੱਚਾ ਹੈ। ਮੰਦਰ ਏਕ ਦਵਾਰ ਦਸ ਜਾ ਕੇ ਗਊ ਚਰਾਵਨ ਛਾੜੀ ਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀ ਅਲੇ। ਕਹਿਤ ਨਾਮਦੇਉ ਸੁਨੋ ਤ੍ਰਿਲੋਚਨ, ਐ ਮਿੱਤਰ ਤ੍ਰਿਲੋਚਨ ਸੁਣ। ਬਾਲਕ ਪਾਲਨ ਪੌਂਡੀ ਅਲੇ, ਮਾਂ ਜਿਹੜੀ ਹੈ ਬੱਚੇ ਨੂੰ ਪੁੰਗੜੇ ਵਿੱਚ ਪਾਉਂਦੀ ਹੈ ਤੇ ਆਪ ਘਰ ਦਾ ਕੰਮਕਾਜ ਕਰਦੀ ਹੈ। ਕੰਮਕਾਜ ਕਰਦਿਆਂ ਉਸਦੀ ਸੁਰਤ ਬੱਚੇ ਵਿੱਚ ਹੁੰਦੀ ਹੈ। ਇਸੇ ਤਰ੍ਹਾਂ ਹੀ ਸੰਸਾਰਕ ਕਾਰ ਵਿਹਾਰ ਕਰਦਿਆਂ ਵੀ ਤੁਹਾਡੀ ਸੁਰਤ ਗੁਰੂ ਨਾਲ ਜੁੜੀ ਰਹੇ ਬਸ। ਕਹਿਤ ਨਾਮਦੇਉ ਸੁਨੋ ਤ੍ਰਿਲੋਚਨ, ਬਾਲਕ ਪਾਲਨ ਪੌਂਡੀ ਅਲੇ, ਅੰਦਰ ਬਾਹਰ ਕਾਜ ਬਿਰੋਧੀ ਚੀਤ ਸੋ ਬਾਰਕ ਰਾਖੀ ਅਲੇ। ਮਨ ਰਾਮ ਨਾਮਾ ਬੇਦੀ ਅਲੇ, ਜੈਸੇ ਕਨਕ ਕਲਾ ਚਿਤ ਮਾਂਡੀ ਅਲੇ। ਆਓ ਅਖੀਰ ਵਿੱਚ ਪੰਜ ਛੇ ਮਿੰਟ ਬਚੇ ਹਨ, ਆਓ ਸਾਰੇ ਮਿਲ ਕੇ ਕਰੀਏ ਅਰਦਾਸ। ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬ੍ਰਹਮਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਰੇ ਮਿਲ ਕੇ ਜਪੀਏ ਆਓ। ਆਗੈ ਸੁਖ ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ।
ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਜਪੋ ਪਰਮੇਸ਼ਰ
ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ।
ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਪਰਮੇਸ਼ਰ
ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ।
ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਸਾਚੇ ਸਾਹਿਬ
ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ।
ਹਰ ਸਰਬ ਨਿਰੰਤਰ ਜਾਣਿਆ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਜਪੋ ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੇ ਪ੍ਰਤਿਪਾਲਾ। ਸਭ ਜੀ ਤੇਰੇ
ਦਇਆਲਾ, ਆਪਣੇ ਭਗਤ ਕਰੇ ਪ੍ਰਤਿਪਾਲਾ।
ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਜਪੋ
ਅਚਰਜ ਵਡਿਆਈ, ਨਿਤ ਨਾਨਕ ਨਾਮ ਧਿਆਈ।
ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਏ।
ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ।
ਨਿਤ ਨਾਨਕ ਨਾਮ ਧਿਆਈ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। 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 ਪਾਛੇ ਆਨੰਦ ਪ੍ਰਭ ਕੀਤਾ। ਪਾਛੇ ਆਨੰਦ ਪ੍ਰਭ ਕੀਤਾ। ਇਤਨੀ ਸੇਵਾ ਪ੍ਰਵਾਨ ਕਰਨੀ, ਸਤਿਗੁਰੂ ਪਾਤਸ਼ਾਹ ਰਹਿਮਤ ਕਰਨ, ਜੋ ਕੁਝ ਸਮੇਂ ਬਾਅਦ ਨਵੇਂ ਸਾਲ ਦੀ ਆਰੰਭਤਾ ਹੋਵੇਗੀ। ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰੂ ਸਮੂਹ ਸੰਸਾਰ ਵਿੱਚ ਸੁਖ ਸ਼ਾਂਤੀ, ਸਰਬੱਤ ਪਰਿਵਾਰਾਂ ਵਿੱਚ ਸਤਿਗੁਰੂ ਆਪ ਆਪਣੀ ਰਹਿਮਤ, ਆਪਣੀ ਬਖਸ਼ਿਸ਼ ਵਰਤਾਨ, ਸੰਸਾਰ ਦੇ ਅੰਦਰ ਅਮਨ।